ਜੀ ਜੀ ਆਪਾਂ ਕਲੜਾ ਮੱਲੇ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ ਆ ਜਿੱਦਾਂ ਤੁਸੀਂ ਦੇਖ ਰਹੇ ਹੋ ਜਿਹੜਾ ਉਹ ਘਰ ਆਇਡੈਂਟੀਫਾਈ ਕੀਤਾ ਗਿਆ ਸਿਵਲ ਅਡਰੈਸ਼ਨ ਵੱਲੋਂ ਉਹ ਬੀਰੋ ਨਾਮ ਦੀ ਲੇਡੀ ਦਾ ਹੈਗਾ ਤੇ ਇਹਨੂੰ ਡੈਮੋਲਿਸ਼ ਕਰਨ ਦੇ ਆਰਡਰ ਆਏ ਸੀ ਤੇ ਉਹਦੀ ਹੀ ਕੰਪਲਾਈਂਸ ਕਰਵਾਈ ਜਾ ਰਹੀ ਹੈ ਭਾਰੀ ਪੁਲਿਸ ਫੋਰਸ ਅਸੀਂ ਤਾਇਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਨਾ ਇੱਥੇ ਆਵੇ ਜਿਹੜਾ ਇਹ ਘਰ ਹੈ ਜਿਹੜਾ ਡੈਮੋਲਿਸ਼ ਹੋ ਰਿਹਾ ਹੈ ਇਹ ਬੀਰੋ ਲੇਡੀ ਦੇ ਉੱਤੇ ਤਿੰਨ ਪਰਚੇ ਹੈਗੇ ਆ ਇਹਦੇ ਹਸਬੰਡ ਦੇ ਉੱਤੇ ਪੰਜ ਪਰਚੇ ਹੈ ਤੇ ਪੂਰੇ ਫੈਮਿਲੀ ਮੈਂਬਰਸ ਦੇ ਉੱਤੇ 14 ਪਰਚੇ ਹੈਗੇ ਆ ਤੇ ਇਹ ਇਸੇ ਤਰ ਜੇ ਕੋਈ ਵੀ ਰੂਲ ਵਾਇਲਟ ਕਰਦੇ ਆ ਜਿਹੜੇ ਵੀ ਆਰਡਰ ਹੋਣਗੇ ਅਸੀਂ ਉਹਨਾਂ ਦੀ ਕੰਪਲਾਈਅੰਸ ਕਰਾਵਾਂਗੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਹੈ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਨੇ ਇਹ ਛੱਡ ਦੇ ਨਹੀਂ ਤਾਂ ਅਸੀਂ ਇਸੇ ਤਰ੍ਹਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਕਿੰਨੇ ਕਿੰਨਾ ਏਰੀਆ ਹੈਗਾ ਜੀ ਇਹ ਸਰ ਇਹ ਜਿਹਦਾ ਇਹ ਹੁਣ ਆਇਡੈਂਟੀਫਾਈ ਹੋਏ ਆ ਤਾਂ ਇਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ ਜਿਸ ਤੋਂ ਇਲਾਵਾ ਵੀ ਕੋਈ ਆਇਡੈਂਟੀਫਾਈ ਕੀਤਾ ਜਾਣਗੇ ਸਿਵਲ ਐਡਮਿਨਿਸਟ੍ਰੇਸ਼ਨ ਔਰ ਮਿਲ ਕੇ ਤਾਂ ਉਹਨਾਂ ਤੇ ਵੀ ਕਾਰਵਾਈ ਸਰ ਇਹ ਜਿਹੜੀ ਕਾਰਵਾਈ ਸਿਟੀ ਏਰੀਆਜ਼ ਦੇ ਵਿੱਚ ਹੀ ਹੋ ਰਹੀ ਆ ਜਦਕਿ ਪਿੰਡ ਕਈ ਪਿੰਡ ਵੀ ਨਵੇਂ ਸ਼ਹਿਰ ਦੇ ਐਸੇ ਨੇ ਜਿਨ੍ਹਾਂ ਦੇ ਉੱਤੇ ਪੁਲਿਸ ਲਗਾਤਾਰ ਕਾਸੋ ਆਪਰੇਸ਼ਨ ਵੀ ਕਰਦੀ ਰਹੀ ਆ ਜਾਂ ਲੰਗੜੋਆ ਜਾਂ ਔੜ ਦੇ ਪਿੰਡ ਉਹਨਾਂ ਦੇ ਉੱਤੇ ਵੀ ਇਹ ਕਿਹ ਕਾਰਵਾਈ ਹੋएगी ਉਹਨਾਂ ਏਰੀਆ ਦੇ ਵਿੱਚ ਬਿਲਕੁਲ ਜੀ ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦੀ ਗੈਰ ਲਾਈਫ ਹੁੰਦੀ ਹੈ ਜੀ ਕੋਈ ਰੂਲ ਵਾਇਲਟ ਕੀਤਾ ਹੈ ਤੇ ਜਾਂ ਕੋਈ ਇਲਲੀਗਲ ਇਨਕ੍ਰੋਚਮੈਂਟ ਹੈਗੀ ਹੈ ਤਾਂ ਉੱਥੇ ਵੀ ਅਸੀਂ ਕਾਰਵਾਈ ਕਰ ਸਰ ਅੱਜ ਕਿੰਨਾ ਏਰੀਆ ਹੈਗਾ ਜਿਹੜਾ ਟਾਇਆ ਜਾ ਰਿਹਾ ਇਹ ਜੀ ਦੇਖੋ ਜੀ ਤੁਹਾਡੇ ਸਾਹਮਣੇ ਹੀ ਹੈ ਜਿਹੜੀ ਕਾਰਵਾਈ ਹੈ ਅਜ ਇਹ ਪਹਿਲਾਂ ਇਹ ਤਿੰਨ ਘਰ ਆਇਡੈਂਟੀਫਾਈ ਹੋਏ ਆ ਜਿੰਨੇ ਨਸ਼ਾ ਦਸਤਾਂ ਦੇ ਹੈਗੇ ਆ ਇੱਕ ਬੀਰੋ ਲੇਡੀ ਹੈਗੀ ਉਹਦਾ ਘਰ ਹੈ ਇੱਕ ਸੰਤੋਸ਼ ਹੈ ਇੱਕ ਸਿੰਦੂ ਹੈ ਇਸ ਤੋਂ ਇਲਾਵਾ ਵੀ ਜੇ ਕੋਈ ਆਇਡੈਂਟੀਫਾਈ ਹੁੰਦਾ ਉਹਦੇ ਖਿਲਾਫ ਵੀ ਇਦਾਂ ਹੀ ਕਰਦੇ ਸਰ ਇਹਨਾਂ ਪਰਿਵਾਰਾਂ ਵੱਲੋਂ ਕੋਈ ਵਿਰੋਧ ਵੀ ਕੀਤਾ ਗਿਆ ਜੀ ਪਹਿਲਾਂ ਤਾਂ ਨਹੀਂ ਸੀ ਤੁਹਾਡੇ ਸਾਹਮਣੇ ਹੈ ਹਜੇ ਚੱਲ ਰਿਹਾ ਹੈਗਾ ਤੇ ਜੇ ਕੋਈ ਕੁਝ ਵੀ ਸਿਚੁਏਸ਼ਨ ਆ ਗਈ ਉਹਨੂੰ ਅਕੋਰਡਿੰਗਲੀ ਡੀਲ ਕੀਤਾ ਜਾਏਗਾ ਸਰ ਘਰ ਪਹਿਲੇ ਖਾਲੀ ਆ ਜਾਂ ਕਿ ਖਾਲੀ ਕਰਾਇਆ ਗਿਆ ਸੀਗਾ ਨਹੀਂ ਇਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਘਰ 'ਚ ਰਹਿ ਰਹੇ ਨੇ ਬਟ ਇਸ ਟਾਈਮ ਜਦੋਂ ਕਾਰਵਾਈ ਚੱਲ ਰਹੀ ਹੈ ਤੇ ਖਾਲੀ ਹੈਗੇ ਤਾਂ ਥੈਂਕ ਯੂ ਸਰ ਇਹ ਇਹ ਮੌਕੇ ਦੀ ਜਿਹੜੀ ਲੋੜ ਐ ਇਸ ਵੇਲੇ ਘਰ ਘਰ ਜਿਹੜੇ ਬਰਬਾਦ ਹੋ ਰਹੇ ਆ ਤੇ ਜਿਹੜਾ ਇਹ ਕੰਮ ਕੀਤਾ ਹੈ ਪੁਲਿਸ ਪ੍ਰਸ਼ਾਸਨ ਦਾ ਬਹੁਤ ਵਧੀਆ ਪ੍ਰਾਲਾ ਹੈ ਜਿਨ੍ਹਾਂ ਨੇ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮਹਮ ਸ਼ੁਰੂ ਕੀਤੀ ਆ ਇਹ ਬਹੁਤ ਵੱਡੀ ਗੱਲ ਆ ਕਿ ਇਹੋ ਜਿਹੀ ਜਿਹੜੀ ਕਾਰਵਾਈ ਆ ਇਹ ਪਹਿਲੀ ਵਾਰ ਹੋ ਰਹੀ ਆ ਨਹੀਂ ਤਾਂ ਪਹਿਲਾਂ ਤਾਂ ਜਿੱਦਾਂ ਕਾਗਜੀ ਗੱਲਾਂ ਹੁੰਦੀਆਂ ਸੀ ਹੁਣ ਸਹੀ ਮੈਨਾਂ ਦੇ ਵਿੱਚ ਜੇ ਜਿਹੀ ਕਾਰਵਾਈ ਹੋਵੇ ਤਾਂ ਇਹਦੇ ਨਾਲ ਸਾਡਾ ਪੰਜਾਬ ਵੀ ਬਚ ਸਕਦਾ ਹੈ ਤੇ ਜ਼ਿਲ੍ਹਾ ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਪੁਲਿਸ ਦੀ ਬਹੁਤ ਵਧੀਆ ਕਾਰਵਾਈ ਆ ਜਿਹੜਾ ਬਹੁਤ ਵਧੀਆ ਉਦਮ ਕੀਤਾ ਹੈ ਜਿਹੜਾ ਉਹਨਾਂ ਨੇ ਇਹ ਬਹੁਤ ਵੱਡੀ ਛਲਾਗਾ ਦਿੱਤੀ ਹੈ ਜੋ ਜ਼ਿਲ੍ਹਾ ਪੁਲਿਸ ਨੇ ਕੀਤਾ ਉਹ ਬਹੁਤ ਵਧੀਆ ਕੀਤਾ ਇਹ ਲੋਕਾਂ ਨੇ ਬੜਾ ਬਹੁਤ ਲੋਕਾਂ ਦਾ ਨੁਕਸਾਨ ਕੀਤਾ ਹੋਇਆ ਜੋ ਸ਼ਰੇਆਮ ਨਸ਼ਾ बिक ਰਿਹਾ ਸੀਗਾ ਇਸ ਟਾਈਮ ਜੋ ਵੀ ਕੁਝ ਕੀਤਾ ਬਹੁਤ ਜ਼ਿਆਦਾ ਵਧੀਆ ਕੀਤਾ ਤੇ ਸਰਕਾਰ ਜੋ ਕਰ ਰਹੀ ਆ ਅੱਛਾ ਕਰ ਰਹੀ ਆ ਸਰਕਾਰ ਦਾ ਛਲਾਗਾਯੋਗ ਇਹ ਕਦਮ ਆ ਜੋ ਇਹ ਕੁਝ ਕੀਤਾ ਅੱਗੇ ਤੋਂ ਜਿਹੜੇ ਇਹਨਾਂ ਨੂੰ ਦੇਖ ਕੇ ਲੋਕ ਅੱਗੇ ਤੋਂ ਲੋਕਾਂ ਨੂੰ ਅਕਲ ਆਊਗੀ ਇਹ ਕੰਮ ਹੋ ਬੰਦ ਹੋ ਜਾਊਗਾ ਨਸ਼ਾ ਵੇਚਣਾ ਔਰ ਲੋਕਾਂ ਦੇ ਬੱਚਿਆਂ ਦੇ ਨੁਕਸਾਨ ਨਹੀਂ ਹੋਊਗੇ ਤੁਸੀਂ ਕਿੱਥੇ ਕਿੱਥੇ ਰਹਿੰਦੇ ਤੁਸੀਂ ਮੈਂ ਲੋਕਰ ਰਹਿੰਦਾ ਜੀ ਇੱਥੇ ਹੀ ਤੇ ਜੋ ਵੀ ਕੁਝ ਪ੍ਰਸ਼ਾਸਨ ਨੇ ਜੋ ਕੁਝ ਕੀਤਾ ਨਵਾਂ ਸ਼ਹਿਰ ਦੇ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਕੀਤਾ ਸ਼ਲਾਘਾ ਜੋਗ ਆ ਠੀਕ ਹੋ ਕੇ ਜੀ ਠੀਕ ਕੋਈ 2 ਮਿੰਟ ਦੇ ਦਿਓ